ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਥੋੜਾ ਜਿਹਾ ਮੇਰੇ ਕੋਲੇ ਕੋਈ ਸਿੰਘ ਬੈਠੇ ਸੀ, ਮੀਟਿੰਗ ਕਰ ਰਹੇ ਸੀਗਾ ਕਿ ਥੋੜਾ ਜਿਹਾ ਡਿਲੇ ਹੋਇਆ ਵਿੱਚੋਂ। ਮੈਂ ਨਾਲ ਦੀ ਨਾਲ ਜਿਹੜੀਆਂ ਉੱਤੇ ਪੋਸਟਾਂ ਹੋਈਆਂ, ਉਹਨਾਂ ਦਾ ਜ- ਅਹ ਜਵਾਬ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਕਹਿੰਦੇ ਹੈਗੇ ਆ ਕਿ ਨਾਲ ਲੈ ਕੇ ਚੱਲਣ ਦੇ ਲਈ ਇਗਨੋਰ ਕਰ ਲਓ ਕਈ ਗੱਲਾਂ, ਇੱਕ ਗੱਲ ਹੋਵੇ ਤਾਂ ਇਗਨੋਰ ਵੀ ਹੋ ਸਕਦੀ ਆ। ਇਹ ਬੰਦਾ ਜਦੋਂ ਕੋਟਕਪੂਰਾ ਸੰਘਰਸ਼ ਹੋਇਆ, ਉਹ ਸੰਘਰਸ਼ ਦੇ ਵਿੱਚ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਤੋਂ ਬਾਅਦ ਜਿੱਦੇ ਰਿਹਾ ਹੋਇਆ, ਉਦੋਂ ਰੁਪਿੰਦਰ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੋਈ ਤੇ ਸਵੇਰ ਰੁਪਿੰਦਰ ਦਾ ਅੱਠ ਵਜੇ ਫੋਨ ਆਉਂਦਾ ਹੈ ਕਿ ਮੇਰਾ ਪਰਿਵਾਰ ਚੁੱਕਿਆ ਗਿਆ, ਮੈਨੂੰ ਚੁੱਕ ਲਿਆ, ਮੈਨੂੰ ਹਸਪਤਾਲ ਛੱਡ ਗਏ ਆ। ਤੇ ਉਦੋਂ ਉਦੋਂ ਬਾਅਦ ਅਸੀਂ ਸਮਾਲਸਰ ਥਾਣੇ 'ਚ ਗਏ, ਦਾਸ ਗਿਆ ਵੀਹ ਬੰਦੇ ਨਾਲ ਲੈ ਕੇ, ਮੱਖਣ ਸਿੰਘ ਮੁਸਾਫਰ, ਬੇਅੰਤ ਸਿੰਘ ਲੰਡੇ ਤੇ ਹੋਰ ਅਠਾਰਾਂ ਵੀਹ ਬੰਦੇ ਹੋਰ ਸੀਗੇ। ਉੱਥੋਂ ਦੇ ਸੰਬੰਧਿਤ ਐਸਐਚਓ ਗੁਰਪਿਆਰ ਸਿੰਘ ਨੂੰ ਜਾ ਕੇ ਕਿਹਾ ਕਿ ਸਾਡੇ ਦੋ ਸਿੰਘ ਜਿਹੜੇ ਆ, ਦੋ ਤਿੰਨ ਸਿੰਘ ਜਿਹੜੇ ਸਾਡੇ ਆ ਇਸ ਤੇਰੇ ਥਾਣੇ ਦੇ ਇਲਾਕੇ ਦੇ, ਉਹ ਰਾਤ ਦੇ ਗਾਇਬ ਆ, ਸਾਨੂੰ ਸਰਕਾਰ ਤੇ ਡਾਊਟ ਆ, ਇਸ ਕਰਕੇ ਵੀ ਜਾਂ ਤਾਂ ਅਸੀਂ ਥਾਣਾ ਘੇਰਾਂਗੇ ਜਾਂ ਸਾਡੇ ਸਿੰਘਾਂ ਦਾ ਪਤਾ ਕਰਕੇ ਦੱਸ। ਤੇ ਉਹਦਾ ਜਵਾਬ ਕੀ ਸੀਗਾ? ਤੁਸੀਂ ਪੰਥਪ੍ਰੀਤ ਸਿੰਘ ਨਾਲ ਗੱਲ ਕਰ ਲਓ, ਉਹਨੂੰ ਸਾਰੀ ਗੱਲ ਦਾ ਪਤਾ ਹੈ। ਇਹ ਮੱਖਣ ਸਿੰਘ ਮੁਸਾਫਰ ਨੂੰ ਵੀ ਪੁੱਛ ਲਿਓ। ਜੋ ਗੱਲਾਂ ਨਾ, ਇਹ ਬਾਜੇਕੇ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਵੀ ਕੀ ਹੋਇਆ ਸੀ, ਜਿਹੜੀਆਂ ਗੱਲਾਂ ਦੇ ਵਿੱਚ ਰਹਿ ਕੇ ਮੈਂ ਗੱਲਾਂ ਕਰ ਰਿਹਾ। ਉਹ ਕਹਿੰਦਾ ਪੰਥਪ੍ਰੀਤ ਨੂੰ ਜਾ ਕੇ ਪੁੱਛ ਲਓ। ਸਾਡੇ ਦਿਮਾਗ ਉਦੋਂ ਹੀ ਘੁੰਮ ਗਏ ਵੀ ਇਹ ਕੀ ਹੋ ਗਿਆ। ਫਿਰ ਅਸੀਂ ਪੰਥਪ੍ਰੀਤ ਸਿੰਘ ਕੋਲੇ ਗਏ ਬਰਗਾੜੀ। ਜਦੋਂ ਬਰਗਾੜੀ ਜਾ ਕੇ ਉਹਨੂੰ ਬੇਨਤੀ ਕੀਤੀ ਵੀ ਤੁਸੀਂ ਅਨਾਉਂਸਮੈਂਟ ਕਰੋ ਵੀ ਸਿੰਘ ਨਜਾਇਜ਼ ਫੜੇ ਵੇ ਆ, ਤੇ ਇਹਨਾਂ ਵੱਲੋਂ ਅਨਾਉਂਸਮੈਂਟ ਨਹੀਂ ਕੀਤੀ ਗਈ। ਕਹਿੰਦਾ ਤੁਸੀਂ ਕਰ ਦਿਓ। ਅਸੀਂ ਕਿਹਾ ਜੀ, ਤੁਹਾਡਾ ਤੇ ਸਾਡਾ ਜ਼ਮੀਨ ਅਸਮਾਨ ਦਾ ਫਰਕ ਆ, ਅਸੀਂ ਇੱਕ ਆਮ ਬੰਦੇ ਆ, ਤੁਸੀਂ ਤੁਸੀਂ ਜਥੇਦਾਰ ਹੋ ਕੌਮ ਦੇ। ਅਨਾਉਂਸਮੈਂਟ ਨਹੀਂ ਕੀਤੀ ਗਈ। ਫਿਰ ਤੀਜੇ ਦਿਨ ਇਹਨਾਂ ਨੂੰ ਫਰੀਦਕੋਟ ਸੱਦਿਆ। ਉੱਥੇ ਗਿਆਨੀ ਨੰਦਗੜ੍ਹ ਵੀ ਆਇਆ, ਉੱਥੇ ਗੁਰਿੰਦਰਪਾਲ ਧਨੌਲਾ ਵੀ ਆਇਆ, ਉੱਥੇ ਸੁਖਜੀਤ ਖੋਸਾ ਵੀ ਸੀ ਨਾਲ। ਖੋਸੇ ਨੂੰ ਅੰਦਰ ਵਾੜਿਆ ਜਦੋਂ, ਇਹ ਖੋਸੇ ਦੀ ਜ਼ੁਬਾਨੀ ਉਹਨੇ ਸਾਨੂੰ ਬਾਹਰ ਆ ਕੇ ਦੱਸਿਆ ਕਿ ਐਸਐਸਪੀ ਨੇ ਪੰਥਪ੍ਰੀਤ ਨੂੰ ਕਿਹਾ, ਭਾਈ ਸਾਹਿਬ, ਤੁਹਾਨੂੰ ਤਾਂ ਸਾਰੀ ਗੱਲ ਦਾ ਪਤਾ ਹੈ, ਤੁਸੀਂ ਤਾਂ ਸਾਨੂੰ ਦੱਸਿਆ ਤੇ ਤੁਸੀਂ ਹੁਣ ਕਿ- ਕਿਹੜੀ ਗੱਲ ਨੂੰ ਆਏ? ਉਦੋਂ ਬਾਅਦ ਪੰਥਪ੍ਰੀਤ ਨੂੰ ਤੇ ਨੰਦਗੜ੍ਹ ਨੂੰ ਐਸਐਸਪੀ ਅੰਦਰ ਲੈ ਗਿਆ ਅੱਗੇ, ਤੇ ਖੋਸਾ ਕਹਿੰਦਾ ਮੈਨੂੰ ਤਾਂ ਉਦੋਂ ਅਗਲੀ ਗੱਲ ਦਾ ਪਤਾ ਨਹੀਂ। ਉਦੋਂ ਅਗਲੇ ਦਿਨ ਫੇਰ ਨੈਕਸਟ ਫਾਰ ਅਸੀਂ ਜਾ ਕੇ ਮੋਗੇ ਦਸ ਤੋਂ ਇੱਕ ਵਾਲੇ ਧਰਨੇ 'ਚ ਮਾਈਕ ਖੋਹ ਕੇ ਅਨਾਉਂਸਮੈਂਟ ਕਰਤੀ ਕਿ ਸਮਾਲਸਰ ਥਾਣਾ ਘੇਰਦੇ ਹਾਂ ਅਸੀਂ, ਨਹੀਂ ਸਾਡਾ ਬੰਦਾ ਛੱਡੋ। ਪਰ ਸਰਕਾਰ ਨੇ ਉਦੋਂ ਅਗਲੇ ਉਹ ਪੈਸੇ ਖੋਸੇ ਨੂੰ ਦਵਾਏ, ਇੱਕ ਏਟੀਐਮ ਕਿਸੇ ਸਿੰਘ ਨੇ ਮਦਦ ਕੀਤੀ। ਪਰ ਇਹਨਾਂ ਲੋਕਾਂ ਨੇ, ਜਿਹੜੇ ਕੌਮ ਦਾ ਪ੍ਰਚਾਰਕ ਕਹਿੰਦੇ ਆ, ਜਿਹੜੇ ਵੱਡੀਆਂ ਵੱਡੀਆਂ ਬਾਹਾਂ ਖੜੀਆਂ ਕਰ ਕਰਕੇ ਕਹਿੰਦੇ ਆ, ਇਹ ਜ਼ਖਮੀਆਂ ਦੇ ਉੱਤੋਂ ਦੀ ਭੱਜੇ। ਜਿਵੇਂ ਲੌਂਗੋਵਾਲ ਲਾਸ਼ਾਂ ਉੱਤੋਂ ਦੀ ਗਿਆ ਸੀ ਨਾ, ਉਸੇ ਤਰ੍ਹਾਂ ਕੋਟਕਪੂਰੇ ਦੇ ਵਿੱਚੋਂ ਵੀ ਇਹ ਲੋਕਾਂ ਦੀਆਂ ਜ਼ਖਮੀਆਂ ਦੇ ਉੱਤੋਂ ਦੀ ਲੰਘ ਕੇ, ਇਗਨੋਰ ਕਰਕੇ ਉਹਨਾਂ ਨੂੰ ਤੇ ਪੰਥ ਨੂੰ ਪਿੱਠ ਦੇ ਕੇ ਭੱਜੇ ਆ। ਇਹਨਾਂ ਨਾਲ ਕਿਹੜੀ ਏਕਤਾ ਦੀ ਗੱਲ ਕਰਦੇ ਹੋ ਤੁਸੀਂ? ਤੁਹਾਡੇ ਅੰਦਰ ਕੋਈ ਦਰਦ ਹੈਗਾ ਤੇ ਤੁਸੀਂ ਕੌਮ ਦੇ ਵਿੱਚ ਆਓ। ਦੂਜੀ ਗੱਲ ਰਹਿ ਗਈ, ਤੁਸੀਂ ਕਹਿੰਦਾ ਥੱਪੜੋ ਥੱਪੜੀ ਦੀ। ਦਾਸ ਨੇ ਸਤਾਰਾਂ ਸਾਲ ਫੌਜ 'ਚ ਨੌਕਰੀ ਕਰ ਲਈ, ਗੋਲੀਆਂ ਦੇ ਮੂਹਰੇ ਰਹਿ ਕੇ ਆ ਗਿਆ, ਕਾਰਗਲ ਦੀ ਜੰਗ ਵੀ ਲੜ ਲਈ ਹੈ।
ਉਦੋਂ ਬਾਅਦ ਉਦੋਂ ਪਹਿਲਾਂ ਅੰਮ੍ਰਿਤ ਵੀ ਛਕਿਆ ਹੋਇਆ ਹੈ। ਇਹ ਸਿਰ ਗੁਰੂ ਦਾ ਹੋ ਚੁੱਕਾ ਹੈ। ਸੱਚ ਬੋਲਦਿਆਂ ਜੇ ਸਿਰ ਵੀ ਲਹਿ ਜੂਗਾ ਤੇ ਉਹਦਾ ਵੀ ਡਰ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ। ਇਹਨਾਂ ਨੂੰ ਇਹ ਪੁੱਛੋ, ਜਿਹੜੇ ਕੌਮ ਦੇ ਜਥੇਦਾਰ ਸੀ, ਜਿਨ੍ਹਾਂ ਨੇ ਕੌਮ ਨੂੰ ਸੱਦਿਆ ਉੱਥੇ ਆਡੀਓ ਪਾ ਪਾ ਕੇ ਸਵੇਰੇ ਪੰਥਪ੍ਰੀਤ ਨੇ ਤੜਕੇ ਦੀਆਂ ਆਡੀਓ ਗਈਆਂ, ਜਿਹਦੇ ਪਹਿਲੇ ਦਿਨ ਗ੍ਰਿਫਤਾਰੀ ਹੋਈ ਆ, ਕਿ ਸੜਕਾਂ ਤੇ ਆ ਜਾਓ, ਹੁਣ ਪੁਲਾਂ ਤੇ ਆ ਜਾਓ, ਹੁਣ ਰੋਡਾਂ ਤੇ ਆ ਜਾਓ, ਹੁਣ ਹੁਣ ਘਰੋਂ ਨਿਕਲ ਆਓ। ਉਹਨਾਂ ਲੋਕਾਂ ਨੂੰ ਸੱਦਣ ਤੋਂ ਬਾਅਦ ਜਦੋਂ ਜ਼ਖਮੀ ਹੋ ਗਏ ਤੇ ਉਹਨਾਂ ਜ਼ਖਮੀਆਂ ਨੂੰ ਚੁੱਕਣ ਦੇ ਵਿੱਚ ਕੀ ਭੂਮਿਕਾ ਨਿਭਾਈ ਆ? ਅਸੀਂ ਵੀ ਉੱਥੇ ਹੀ ਸੀ, ਇਹ ਵੀ ਉੱਥੇ ਹੀ ਸੀ। ਅਸੀਂ ਕੌਮ ਪੰਥ ਦਾ ਇੱਕ ਛੋਟਾ ਜਿਹਾ ਹਿੱਸਾ ਸੀ। ਅਸੀਂ ਜ਼ਖਮੀਆਂ ਨੂੰ ਚੁੱਕ ਸਕਦੇ ਹਾਂ, ਅਸੀਂ ਹਸਪਤਾਲ ਪਹੁੰਚਾ ਸਕਦੇ ਹਾਂ। ਇਹਨਾਂ ਦੇ ਕੀ ਉੱਥੇ ਗੋਲੀ ਚੱਲਦੀ ਸੀ ਉੱਤੇ? ਇਹ ਵੀ ਤੇ ਇਹ ਇਹ ਜਰਨੈਲਾਂ ਵਾਲਾ ਰੋਲ ਨਿਭਾ ਸਕਦੇ ਸੀ ਉੱਥੇ। ਕੌਮ ਦਾ ਜਦੋਂ ਜਰਨੈਲ ਭੱਜਦਾ ਨਾ, ਉਦੋਂ ਕੌਮ ਜਦੋਂ ਕਿਸੇ ਵੀ ਫੌਜ ਦਾ ਜਦੋਂ ਜਰਨੈਲ ਭੱਜਦਾ, ਉਹ ਫੌਜ ਦਾ ਮਨੋਬਲ ਟੁੱਟਦਾ। ਤੇ ਇਹ ਤਾਂ ਫੌਜ ਦੇ ਮਨੋ- ਜਰਨੈਲ ਹੋ ਕੇ ਤੇ ਸਭ ਤੋਂ ਮੂਹਰੇ ਜਾ ਰਹੇ ਸੀਗੇ। ਇਸ ਕਰਕੇ ਵੀ ਕੱਲਾ ਸਟੇਜਾਂ ਤੇ ਪ੍ਰਚਾਰ ਕਰਕੇ ਕੌਮ ਦਾ ਕੁਝ ਨਹੀਂ ਸਵਾਰਿਆ ਜਾਣਾ। ਪ੍ਰਚਾਰ ਤੇ ਤਲਵਾਰ, ਇਹ ਦੋਵੇਂ ਚੀਜ਼ਾਂ ਸਾਨੂੰ ਚੁੱਕਣੀਆਂ ਪੈਣੀਆਂ। ਇਹ ਨਹੀਂ ਕਿ ਇਕੱਲਾ ਅਸੀਂ ਪ੍ਰਚਾਰ ਹੀ ਕਰਾਂਗੇ ਜੀ। ਹੁਣ ਪ੍ਰਚਾਰ ਨਾਲ ਤੇ- ਪ੍ਰਚਾਰ ਨਾਲ ਲੋਕਾਂ ਦੇ ਵਿੱਚ ਜਾਗਰਤੀ ਆਉਂਦੀ ਆ, ਤਬਦੀਲੀ ਜਿਹੜੀ ਰਾਜ ਉਹ ਤਾਂ ਤਲਵਾਰ ਨਾਲ ਮਿਲਦੇ ਆ। ਇਹਨਾਂ ਨੇ ਤਾਂ ਤਲਵਾਰਾਂ ਵੀ ਰਖਵਾਤੀਆਂ ਉੱਥੇ। ਜਿਹੜੇ ਹਵਾਰੇ ਨੂੰ ਜਥੇਦਾਰ ਮੰਨਦੇ ਆ, ਉਹਨੇ ਤਾਂ ਹਥਿਆਰਬੰਦ ਲੜਾਈ ਲੜੀ ਤੇ ਇਹਨਾਂ ਨੇ ਸਾਨੂੰ ਸ਼ਸਤਰ ਉੱਤੇ ਰਖਵਾਤੇ ਸਾਡੇ। ਵੀਰ ਜੀ, ਗੱਲਾਂ ਬਹੁਤ ਸੋਚਣ ਵਾਲੀਆਂ ਤੇ ਕਰਨ ਵਾਲੀਆਂ, ਤਾਂ ਹੀ ਕਰਕੇ ਸਟੇਜਾਂ ਤੋਂ ਬੋਲੀਆਂ ਜਾਂਦੀਆਂ। ਕਿਸੇ ਨੂੰ ਗੁੱਸਾ ਲੱਗੇ ਤੇ ਕਿਸੇ ਨੂੰ ਪੀੜ ਲੱਗੇ, ਸੱਚ ਬੋਲੀਦਾ ਰਹੂਗਾ ਠੋਕ ਠੋਕ ਵਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਅਗਲੀ ਗੱਲ ਸੁਣ ਲਓ ਇਹਨਾਂ ਦੀ ਦੂਜੀ ਟੀਮ ਦੀ, ਬੀ ਟੀਮ ਦੀ। ਜਦੋਂ ਕੋਟਕਪੂਰੇ ਗੋਲੀ ਚੱਲ ਗਈ, ਜ਼ਖਮੀ ਡਿੱਗੇ ਪਏ ਸੀ ਉੱਥੇ, ਕੁਝ ਡਾਂਗਾਂ ਦੇ ਨਾਲ, ਕੁਝ ਰੋੜਿਆਂ ਦੇ ਨਾਲ ਜ਼ਖਮੀ ਹੋ ਗਏ ਤੇ ਕੁਝ ਗੋਲੀਆਂ ਦੇ ਨਾਲ। ਤੇ ਉਸ ਟਾਈਮ ਦੇ ਉੱਤੇ ਰੁਪਿੰਦਰ ਸਿੰਘ ਨੂੰ ਵੀ ਦਾਸ ਨੇ ਮੋਢਿਆਂ ਤੇ ਚੁੱਕ ਕੇ ਕੱਢਿਆ। ਰੁਪਿੰਦਰ ਨੂੰ ਪੁੱਛ ਲਓ, ਉਹ ਵੀ ਬੋਲੂਗਾ ਇਹ ਗੱਲ, ਜਿਹਨੂੰ ਆਪਦੇ ਮੋਢਿਆਂ ਤੇ ਚੁੱਕ ਕੇ ਲੈ ਗਿਆ ਮੈਂ ਤਿੰਨ ਕਿੱਲੇ। ਦੂਜੀ ਗੱਲ, ਮਾਝੀ, ਚੰਦੜ ਤੇ ਧੁੰਦਾ ਤਿੰਨੇ ਜ਼ਖਮੀਆਂ ਦੀਆਂ ਲਾਸ਼ ਉੱਤੋਂ ਦੀ, ਜ਼ਖਮੀਆਂ ਦੇ ਉੱਤੋਂ ਦੀ ਨਿ- ਅਹ ਭੱਜ ਭੱਜ ਕੇ ਲੰਘ ਰਹੇ ਸੀ। ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਇਹਨਾਂ ਨੂੰ ਤਾਂ ਸੰਭਾਲ ਲਈਏ, ਇਹ ਵੀ ਤਾਂ ਤੁਹਾਡੇ ਸੱਦੇ ਤੇ ਹੀ ਆਏ ਸੀ ਇੱਥੇ, ਇਹ ਕੌਮ ਲਈ ਆਏ ਸੀ, ਕੌਮ ਦਾ ਹਿੱਸਾ ਹੈ। ਤੇ ਮਾਝੀ ਨੇ ਬਾਂਹ ਛਡਾ ਕੇ ਮੈਨੂੰ ਕਹਿੰਦਾ, ਆਪਣੀ ਜਾਨ ਬਚਾਓ। ਇਹ ਗੱਲਾਂ ਪੁਲ ਦੇ ਥੱਲੇ ਦੀ ਨਿਕਲ ਗਿਆ ਭੱਜ ਕੇ। ਖੋਸਾ ਵੀ ਉਦੋਂ ਉਸ ਟਾਈਮ ਤੱਕ ਹੀ ਸਾਡੇ ਨਾਲ ਸੀ। ਇਹ ਰੇਲਵੇ ਲਾਈਨ ਤੇ ਸਾਰੇ ਇਕੱਠੇ ਹੋ ਗਏ ਅਸੀਂ। ਇਹ ਮਾਝੀ, ਚੰਦੜ ਤੇ ਧੁੰਦਾ, ਇਹ ਤਿੰਨੇ ਪੁਲ ਥੱਲੇ ਦੀ ਨਿਕਲ ਗਏ ਆ। ਅਸੀਂ ਉੱਥੇ ਖੜੇ ਰਹਿ ਗਏ। ਉਦੋਂ ਬਾਅਦ ਖੋਸਾ ਚਲਾ ਗਿਆ ਗੁਰਦੁਆਰੇ ਜਲਾਲਿਆਣੇ ਰੋਡ ਤੇ, ਤੇ ਮੈਂ ਰੁਪਿੰਦਰ ਨੂੰ ਚੁੱਕ ਕੇ ਇਹਦੇ ਕਿਸੇ ਕੁਆਟਰਾਂ 'ਚ ਪਾਇਆ ਤੇ ਜਿਹੜੇ ਜ਼ਖਮੀ ਪਏ ਸੀਗੇ ਉਹਨਾਂ ਦੀ ਖਾਤਰ ਐਂਬੂਲੈਂਸ ਕੀਤੀ। ਇਹ ਘਾਲੀ ਨੂੰ ਪਤਾ, ਜਗਦੇਵ ਨੂੰ, ਇਹ ਰਾ- ਪਾਲੇ ਰਾਜਿਆਣੀਏ ਨੂੰ ਪਤਾ ਵਿਚਾਰੇ ਨੂੰ। ਸਾਡੀ ਜੇਬ 'ਚ ਪੈਸਾ ਵੀ ਕੋਈ ਹੈ ਨਹੀਂ ਸੀ। ਅੰਬੂ ਅਸੀਂ ਸਾਨੂੰ ਕਿਸੇ ਨੇ ਦੱਸਿਆ ਵੀ ਢੱਡਰੀਆਂ ਵਾਲਾ ਖੜਾ ਚੁੱਲ੍ਹਾ ਸਾਹਿਬ ਗੁਰਦੁਆਰੇ, ਉਹਦੀ ਗੱਡੀ ਉਦੋਂ ਲੈ ਲਓ ਜਾ ਕੇ। ਜਦੋਂ ਉਹਨੂੰ ਜਾ ਕੇ ਬੇਨਤੀ ਕੀਤੀ, ਬਾਬਾ ਜੀ ਗੱਡੀ ਦੇ ਦਿਓ, ਜ਼ਖਮੀ ਲੈ ਕੇ ਜਾਣੇ ਆ, ਤੇ ਢੱਡਰੀਆਂ ਵਾਲਾ ਗੱਡੀ ਨੂੰ ਮਾਰ ਕੇ ਸੈਲਫ ਫੁਰਰ ਹੋ ਗਿਆ ਉੱਥੋਂ।
ਤੇ ਐਂਬੂਲੈਂਸ ਵਾਲਾ ਕਹਿੰਦਾ ਮੈਂ ਤਾਂ ਹਜ਼ਾਰ ਰੁਪਈਆ ਲਊਂ ਇੱਕ ਗੇੜੇ ਦਾ, ਦੋ ਹਜ਼ਾਰ ਲਊਂਗਾ। ਤੇ ਸਾਡੇ ਕੋਲ ਟੋਟਲ ਹੀ ਹਜ਼ਾਰ ਰੁਪਈਆ ਸੀ। ਹਜ਼ਾਰ ਕਿਸੇ ਤੋਂ ਫੜ ਕੇ ਦੋ ਹਜ਼ਾਰ ਰੁਪਈਆ ਦੇ ਕੇ ਉਹ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਮੈਡੀਕਲ ਕਾਲਜ ਫਰੀਦਕੋਟ ਭੇਜਿਆ। ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ ਬਾਜੇ ਕੇ। ਉਦੋਂ ਬਾਅਦ ਉੱਥੋਂ ਫੋਨ ਆਇਆ ਮੈਨੂੰ ਪਾਲੇ ਦਾ ਮੈਡੀਕਲ ਤੋਂ, ਕਹਿੰਦਾ ਜੀ ਜਿਹਦੇ ਪੱਟਾਂ 'ਚ ਗੋਲੀ ਵੱਜੀ ਆ ਉਸ ਬੰਦੇ ਨੂੰ ਇੱਥੋਂ ਫਾਰਵਰਡ ਕਰਨ ਲਈ ਕਹਿੰਦੇ ਆ, ਜਾਂ ਪੀਜੀਆਈ ਲੈ ਜਾਓ ਤੇ ਜਾਂ ਡੀਐਮਸੀ ਲੈ ਜਾਓ, ਤੇ ਪੈਸੇ ਹੈ ਨਹੀਂਗੇ। ਫਿਰ ਮੈਂ ਖੋਸੇ ਨਾਲ ਗੱਲ ਕੀਤੀ, ਖੋਸੇ ਨੇ ਕੀਤੀ ਹਰਪਾਲ ਜਸਪਾਲ ਹੇਰਾਂ ਦੇ ਨਾਲ। ਚਲੋ ਉਹਨੇ ਹਾਂ ਕਰਤੀ, ਪਰ ਸਾਨੂੰ ਪੈਸਿਆਂ ਦੀ ਲੋੜ ਰਾਹ 'ਚੋਂ ਪੂਰੀ ਹੋ ਗਈ। ਜਗਦੀਪ ਨੱਥੋਕੇ ਦਾ ਫੋਨ ਆ ਗਿਆ, ਉਸ ਬੰਦੇ ਨੇ ਕਿਹਾ ਵੀ ਤੁਸੀਂ ਪਹੁੰਚੋ। ਉਦੋਂ ਅਗਲੇ ਦਿਨ ਸਰਕਾਰ ਨੇ ਕੇਸ ਪਾਤਾ। ਜਦੋਂ ਕੇਸ ਪਾਇਆ, ਅਸੀਂ ਮੁੱਦਕੀ ਸ਼ਹੀਦਗੰਜ ਗੁਰਦੁਆਰੇ ਬੈਠੇ ਆ। ਭਾਈ ਗੁਰਨੇਕ ਸਿੰਘ ਸੰਘਰਾ ਵਾਲਾ, ਸੰਘਰਾਹੁਰ ਵਾਲੇ, ਗੁਰਵਿੰਦਰ ਸਿੰਘ ਲੌਕੇ, ਜਗਵੀਰ ਸਿੰਘ ਫਤਿਹ ਅਕੈਡਮੀ ਵਾਲੇ, ਜੰਡਿਆਲੇ ਗੁਰੂ ਵਾਲੇ, ਲਖਵਿੰਦਰ ਸਿੰਘ ਤਲਵੰਡੀ ਮੰਗੇ ਖਾਂ, ਸਾਰੇ ਸਿੰਘ। ਜਦੋਂ ਸਾਨੂੰ ਫੋਨ ਆਇਆ ਕਿ ਰੁਪਿੰਦਰ ਸਿੰਘ ਤੇ ਕੇਸ ਪਾ ਦਿੱਤਾ ਗਿਆ, ਤੇ ਅਸੀਂ ਉਦੋਂ ਹੀ ਗੁਰਨੇਕ ਸਿੰਘ ਨੂੰ ਕਿਹਾ ਤੁਸੀਂ ਪੰਥਪ੍ਰੀਤ ਨਾਲ ਗੱਲ ਕਰੋ। ਜਦੋਂ ਉਹਨਾਂ ਨੇ ਗੱਲ ਕੀਤੀ ਤੇ ਪੰਥਪ੍ਰੀਤ ਦਾ ਜਵਾਬ ਕੀ ਸੀ ਵੀ ਦੋਸ਼ੀ ਫੜਨ ਤੱਕ ਆਪਣੀ ਲੜਾਈ ਸੀ, ਦੋਸ਼ੀ ਫੜੇ ਜਾ ਚੁੱਕੇ ਆ, ਇਹ ਦੋਸ਼ੀ ਆ। ਗੁਰਨੇਕ ਸਿੰਘ ਨੇ ਆਖਿਆ ਭਾਈ ਸਾਹਿਬ ਉਹ ਦੋਸ਼ੀ ਨਹੀਂ ਗੇ। ਫਿਰ ਅਗਲੀ ਗੱਲ ਹੋਈ, ਕਹਿੰਦੇ ਵੀ ਹੁਣ ਕਿਸੇ ਹੋਰ ਕੱਦਾਵਰ ਬੰਦੇ ਤੋਂ ਬਿਆਨ ਦਵਾਓ, ਤੇ ਗੱਲ ਭਾਈ ਅਮਰੀਕ ਸਿੰਘ ਤੇ ਚੱਲੀ। ਤੇ ਅਮਰੀਕ ਸਿੰਘ ਨੇ ਕਿਹਾ ਵੀ ਹਰੀਕਿਆਂ ਦੇ ਹੈੱਡ ਦੇ ਨੇੜੇ ਗੁਰਦੁਆਰਾ ਸਭਰਾਵਾਂ ਵਾਲਾ, ਉੱਥੇ ਆ ਜਾਓ। ਰਾਤ ਨੂੰ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਜਾ ਕੇ ਡੇਢ ਸੌ ਸਿੰਘਾਂ ਨੇ, ਰੁਪਿੰਦਰ ਦਾ ਪਿਓ ਵੀ ਗਿਆ, ਮੱਖਣ ਮੁਸਾਫਰ ਵੀ ਗਿਆ, ਉੱਥੇ ਸੱਦੇ ਅਸੀਂ ਇਹਨਾਂ ਦੀ ਖਾਤਰ ਉੱਥੇ ਰਾਤ ਨੂੰ ਡੇਢ ਵਜੇ ਮੀਟਿੰਗ ਕੀਤੀ। ਉਸ ਮੀਟਿੰਗ ਤੋਂ ਬਾਅਦ ਫਿਰ ਭਾਈ ਗੁਰਨੇਕ ਸਿੰਘ ਨੇ ਇੱਕ ਵਜੇ ਫੋਨ ਕੀਤਾ ਪੰਥਪ੍ਰੀਤ ਸਿੰਘ ਨੂੰ, ਤੇ ਇਹਦੇ ਮੁੰਡੇ ਨੇ ਚੱਕਿਆ ਅੱਗੋਂ। ਤੇ ਗੁਰਨੇਕ ਸਿੰਘ ਨੇ ਪੁੱਛਿਆ ਭਾਈ ਸਾਹਿਬ ਕਿੱਥੇ ਆ? ਕਹਿੰਦਾ ਜੀ ਉਹ ਸੁੱਤੇ ਪਏ ਆ। ਤੇ ਗੁਰਨੇਕ ਸਿੰਘ ਕਹਿੰਦਾ ਜੀ ਪੰਥ ਸੜਕਾਂ ਤੇ ਆ ਤੇ ਭਾਈ ਸਾਹਿਬ ਕਿਵੇਂ ਸੌਂ ਗਏ? ਤੇ ਜਦੋਂ ਪੰਥਪ੍ਰੀਤ ਨਾਲ ਗੱਲ ਹੋਈ, ਉਹ ਕਹਿੰਦਾ ਤੜਕੇ ਮੈਂ ਅਖਬਾਰ ਪੜੂੰਗਾ ਫੇਰ ਸਟੇਟਮੈਂਟ ਦੇਵਾਂਗਾ। ਤੇ ਭਾਈ ਗੁਰਨੇਕ ਸਿੰਘ ਕਹਿੰਦਾ ਜੀ ਪ੍ਰੈਸ ਮੀਟਿੰਗ ਕੱਲ੍ਹ ਨੂੰ ਬਠਿੰਡੇ ਰੱਖੀ ਆ, ਤੇ ਇਹ ਪ੍ਰੈਸ ਮੀਟਿੰਗ 'ਚ ਨਹੀਂ ਆਇਆ ਉਸ 'ਚ। ਤੇ ਇਥੋਂ ਤੱਕ ਕਿ ਇਹਨਾਂ ਨੇ ਆਡੀਓ ਜਿਹੜੀਆਂ ਪਤਾ ਨਹੀਂ ਕਿੱਥੋਂ ਉਹ ਲਈਆਂ ਸਰਕਾਰ ਤੋਂ, ਪਾਟੇ ਹੋਏ ਅੰਗਾਂ ਦੀਆਂ ਆਡੀਓ ਡੱਬ ਕਰਕੇ ਜਿਹੜੀਆਂ ਸਰਕਾਰ ਸੁਣਾ ਰਹੀ ਸੀ, ਉਹ ਆਡੀਓ ਸਾਰਿਆਂ ਦੇ ਕੰਨਾਂ ਕੰਨਾਂ 'ਚ ਪਾਤੀਆਂ ਇਹਨਾਂ ਨੇ ਚੰਦੜ ਉਹਨਾਂ ਨੇ। ਤੇ ਭਾਈ ਗੁਰਨੇਕ ਸਿੰਘ ਹੋਰੀ ਵੀ ਡਾਊਟਫੁੱਲ ਹੋ ਗਏ ਕਿ ਬੰਦੇ ਦੋਸ਼ੀ ਆ। ਪਰ ਜਦੋਂ ਅਸੀਂ ਅੜੇ ਰਹੇ ਉੱਥੇ, ਮੁਸਾਫਰ ਨੂੰ ਪੁੱਛ ਲਿਓ ਇਹ ਗੱਲ। ਤੇ ਫਿਰ ਉਦੋਂ ਬਾਅਦ ਕੀ ਹੋਇਆ, ਜਦੋਂ ਪੰਥ ਇਹਨਾਂ ਨਾਲ ਖੜ ਗਿਆ ਜਾ ਕੇ ਰੁਪਿੰਦਰ ਉਹਨਾਂ ਦੇ, ਤੇ ਪੰਥਪ੍ਰੀਤ ਮੂਹਰੇ ਆ ਗਿਆ। ਇੱਕ ਵਾਰੀ ਨਹੀਂ ਅਨੇਕਾਂ ਵਾਰ ਧੋਖਾ ਦੇ ਕੇ ਪੰਥ ਨੂੰ, ਜਿਹੜਾ ਬੰਦਾ ਪੈਰ ਪੈਰ ਤੇ ਧੋਖਾ ਦੇਵੇ ਉਹਨੂੰ ਨਾਲ ਲੈ ਕੇ ਚੱਲਿਆ ਨਹੀਂ ਜਾ ਸਕਦਾ। ਜੇ ਨਾਲ ਜਾ ਕੇ ਲੈ ਕੇ ਚੱਲੋਗੇ ਵੀ ਤੇ ਫਿਰ ਤੁਸੀਂ ਇਹ ਸੋਚੋ ਵੀ ਕਿਤੇ ਨਾ ਕਿਤੇ ਕਿਸੇ ਮੋੜ ਤੇ ਜਾ ਕੇ ਤੁਹਾਨੂੰ ਛੱਡ ਕੇ ਪਾਸੇ ਹੋ ਸਕਦੇ ਆ। ਪਹਿਲਾਂ ਹੀ ਸਗੋਂ ਉਹ ਤੋਂ ਪਾਸੇ ਰਹਿ ਕੇ ਸੰਭਲ ਕੇ ਚੱਲਿਆ ਜਾਵੇ, ਬੰਦੇ ਨੂੰ ਡਰ ਤਾਂ ਨਹੀਂ ਹੋਊਗਾ ਮੇਰੇ ਨਾਲ ਦਾ ਸਾਥੀ ਭੱਜ ਜਾਊਗਾ। ਇਸ ਕਰਕੇ ਗੱਲਾਂ ਕਹਿਣੀਆਂ ਤੇ ਕਰਨੀਆਂ ਇਹਨਾਂ 'ਚ ਬਹੁਤ ਫਰਕ ਆ ਵੀਰ ਜੀ। ਇਹ ਜਿਹੜੀਆਂ ਮੈਂ ਅੰਦਰ ਰਹਿ ਕੇ ਦੇਖਿਆ, ਤੁਸੀਂ ਕਹਿੰਦੇ ਸਟੇਜ ਤੋਂ ਬੋਲਦਾ, ਸਟੇਜ ਤੋਂ ਮੈਂ ਉਹੀ ਬੋਲਦਾ ਜਿਹੜਾ ਕੋਈ ਮੇਰੀਆਂ ਅੱਖਾਂ ਨੇ ਦੇਖਿਆ। ਵਾਹਿਗੁਰੂ ਜੀ ਕਾ ਖਾਲਸਾ।